ਦਿੱਲੀ ਅੰਤਰਰਾਸ਼ਟਰੀ ਏਅਰਪੋਰਟ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਏਅਰਲਾਈਨ ਦੇ ਨਾਲ ਜੁੜੇ ਹੋਏ ਸਾਰੇ ਹੀ ਅਧਿਕਾਰੀਆਂ ਦੇ ਹੱਥ ਪੈਰ ਫੁੱਲ ਗਏ ਵੀ ਜਹਾਜ਼ ਉਤਰਿਆ, ਕਾਬਲ ਤੋਂ ਉੱਡਿਆ, ਯਾਨੀ ਕਿ ਅਫਗਾਨਿਸਤਾਨ ਦੇ ਵਿੱਚੋਂ, ਪੌਣੇ ਦੋ ਘੰਟਿਆਂ ਬਾਅਦ ਦਿੱਲੀ ਦੇ ਏਅਰਪੋਰਟ ਦੇ ਉੱਤੇ ਲੈਂਡ ਹੋਇਆ ਤੇ ਹਾਲੇ ਤੱਕ ਤਾਂ ਵਿੱਚੋਂ ਏਅਰ ਹੋਸਟਸ, ਪਾਇਲਟ, ਸਵਾਰੀਆਂ ਬਾਹਰ ਨਹੀਂ ਨਿਕਲੀਆਂ, ਹਾਲੇ ਜਹਾਜ਼ ਦੀ ਤਾਕੀ ਨਹੀਂ ਖੁੱਲੀ ਤੇ ਇੱਕ ਬੱਚਾ ਜਿਹੜਾ ਤੇਰਾਂ ਕੁ ਸਾਲ ਦਾ ਮੁੰਡਾ, ਉਹ ਜਹਾਜ਼ ਦੇ ਆਲੇ ਦੁਆਲੇ ਕਿਵੇਂ ਤੁਰਿਆ ਫਿਰਦਾ? ਸਾਰੇ ਹੈਰਾਨ। ਉਸ ਤੋਂ ਬਾਅਦ ਇਸ ਬੱਚੇ ਨੂੰ ਫੜਿਆ ਗਿਆ, ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਜਿਹੜੀਆਂ ਗੱਲਾਂ ਇਸ ਤੇਰਾਂ ਸਾਲ ਦੇ ਬੱਚੇ ਨੇ ਦੱਸੀਆਂ, ਉਹ ਸੱਚੀ ਮੁੱਚੀ ਲੂੰ ਕੰਡਾ ਖੜਾ ਕਰ ਦਿੰਦੀਆਂ। ਇਹਨੇ ਕੀ ਕਹਾਣੀ ਬਿਆਨ ਕੀਤੀ, ਗੌਰ ਨਾਲ ਸੁਣਿਓ। ਇਹ ਕਹਿੰਦਾ ਜੀ ਕਿ ਮੇਰੇ ਅੰਦਰ ਜਗਿਆਸਾ ਸੀ ਕਿ ਮੈਂ ਜਹਾਜ਼ ਦੇ ਲੈਂਡਿੰਗ ਗੇਅਰ ਦੇ ਵਿੱਚ ਬੈਠ ਕੇ ਸਫ਼ਰ ਕਰਾਂ, ਮੈਂ ਦੇਖਾਂ ਜੀ ਕਿ ਇੱਥੇ ਬੈਠ ਕੇ ਬਚਿਆ ਜਾ ਸਕਦਾ ਕਿ ਨਹੀਂ। ਮੇਰੇ ਅੰਦਰ ਜਗਿਆਸਾ ਸੀ, ਇਸ ਕਰਕੇ ਮੈਂ ਜਹਾਜ਼ ਦੇ ਲੈਂਡਿੰਗ ਗੇਅਰ ਦੇ ਵਿੱਚ ਬੈਠਾ ਤੇ ਮੈਂ ਇੱਥੇ ਇੰਡੀਆ ਦੇ ਵਿੱਚ ਆਇਆ। ਮੈਂ ਕਾਬਲ ਤੋਂ ਜਦੋਂ ਜਹਾਜ਼ ਉੱਡਿਆ ਤੇ ਮੈਂ ਉਦੋਂ ਲੈਂਡਿੰਗ ਗੇਅਰ ਦੇ ਵਿੱਚ ਲੁੱਕ ਕੇ ਬਹਿ ਗਿਆ ਸੀ। ਇਸ ਬੱਚੇ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਆ, ਸ਼ੱਕੀ ਕੁਝ ਵੀ ਨਹੀਂ ਨਿਕਲਿਆ, ਇਸ ਕਰਕੇ ਇਹਨੂੰ ਉਸੇ ਦਿਨ ਹੀ ਦਿੱਲੀ ਤੋਂ ਵਾਪਸ ਕਾਬਲ ਦੇ ਵਿੱਚ ਭੇਜ ਦਿੱਤਾ ਗਿਆ, ਉਸੇ ਦਿਨ ਹੀ। ਪਰ ਅਗਲੀ ਗੱਲ ਇਹ ਆ, ਇਸ ਬੱਚੇ ਦੇ ਨਾਲ ਇਹ ਸਾਰਾ ਕੁਝ ਕਿਵੇਂ ਵਾਪਰਿਆ, ਬਚ ਕਿਵੇਂ ਗਿਆ, ਸਵਾਲ ਇਹ ਆ। ਆਮ ਤੌਰ ਦੇ ਉੱਤੇ ਇਸ ਤਰੀਕੇ ਦੇ ਨਾਲ ਕੋਈ ਬਚਦਾ ਨਹੀਂ ਆ। ਬਹੁਤ ਘੱਟ ਇਹੋ ਜਿਹੀਆਂ ਅੱਜ ਤੱਕ ਖਬਰਾਂ ਆਈਆਂ ਜਦੋਂ ਇਹੋ ਜਿਹਾ ਕੋਈ ਬਚਿਆ ਵੀ ਹੋਵੇ, ਕਿਉਂਕਿ ਜਿਹੜੇ ਜਹਾਜ਼ ਦੇ ਵਿੱਚ ਇਹ ਆਇਆ, ਇਹ ਤੇਰਾਂ ਸਾਲ ਦਾ ਮੁੰਡਾ, ਉਹ ਜਹਾਜ਼ ਤੀਹ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਉੱਡਿਆ। ਜਿੱਥੇ ਉਹ ਤੀਹ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਉੱਡਿਆ, ਉੱਥੇ ਮਾਈਨਸ ਚਾਲੀ ਡਿਗਰੀ ਟੈਂਪਰੇਚਰ ਆ, ਉੱਥੇ ਆਕਸੀਜਨ ਬਹੁਤ ਘੱਟ ਆ, ਉੱਥੇ ਇੰਨੀ ਕੁ ਠੰਡ ਆ ਤੇ ਉੱਥੇ ਇੰਨੀਆਂ ਕੁ ਆਵਾਜ਼ਾਂ ਵੀ ਬੰਦੇ ਦੇ ਕੰਨਾਂ ਦੇ ਪਰਦੇ ਪੱਟ ਹੀ ਲਓ। ਪਰ ਇਹ ਬੱਚਾ ਤੰਦਰੁਸਤ ਉਤਰਿਆ, ਇਸ ਬੱਚੇ ਦਾ ਕੁਝ ਵੀ ਨਹੀਂ ਵਿਗੜਿਆ, ਨਾ ਕੋਈ ਕੰਨਾਂ ਦੇ ਵਿੱਚ ਨੁਕਸ ਆ, ਨਾ ਕੋਈ ਦਿਮਾਗ ਦੇ ਵਿੱਚ ਨੁਕਸ ਆ, ਨਾ ਇਹਦੇ ਕਿਤੇ ਝਰੀਟ ਵੱਜੀ ਆ, ਨਾ ਇਹਨੂੰ ਕੋਈ ਚੱਕਰ ਆਇਆ। ਬਾਕੀ ਸਵਾਰੀਆਂ ਦੇ ਥੱਲੇ ਉਤਰਨ ਤੋਂ ਪਹਿਲਾਂ ਤੇ ਇਹ ਆਪ ਤੁਰਿਆ ਫਿਰਦਾ ਸੀ, ਇਸ ਕਰਕੇ ਸਾਰੇ ਹੈਰਾਨ ਹੋ ਗਏ। ਇਹ ਕੋਈ ਪਹਿਲੀ ਵਾਰ ਨਹੀਂ ਵਾਪਰਿਆ। ਇੱਥੇ ਭਾਵੇਂ ਦਿੱਲੀ ਏਅਰਪੋਰਟ ਦੇ ਅਧਿਕਾਰੀ ਹੈਰਾਨ ਪਰੇਸ਼ਾਨ ਹੋ ਗਏ ਆ, ਕਿਉਂਕਿ ਜਦੋਂ ਕੋਈ ਵੀ ਇਸ ਤਰੀਕੇ ਨਾਲ ਉਤਰੇ ਤਾਂ ਬੰਦੇ ਦੇ ਮਨ ਦੇ ਵਿੱਚ ਸਵਾਲ ਆਉਂਦਾ ਵੀ ਭਾਈ ਇਹ ਕੋਈ ਸ਼ੱਕੀ ਅਨਸਰ ਹੋਣਾ, ਇਹ ਬੰਦਾ ਹੋ ਸਕਦਾ ਕੋਈ ਗਲਤ ਕੰਮ ਕਰਕੇ ਆਇਆ ਹੋਵੇ, ਹੋ ਸਕਦਾ ਵੀ ਭਾਈ ਇਹ ਦੋ ਨੰਬਰ ਦੇ ਵਿੱਚ ਆਇਆ ਹੋਵੇ, ਹੋ ਸਕਦਾ ਭਾਈ ਇਹ ਮਨੁੱਖੀ ਤਸਕਰਾਂ ਵੱਲੋਂ ਭੇਜਿਆ ਹੋਵੇ, ਹੋ ਸਕਦਾ ਇਹ ਜਾਸੂਸ ਹੋਵੇ, ਪਰ ਇਹ ਇਹੋ ਜਿਹਾ ਕੁਝ ਵੀ ਨਹੀਂ ਸੀ। ਇਸ ਬੱਚੇ ਨੇ, ਇਸ ਮੁੰਡੇ ਨੇ ਕੀ ਕਿਹਾ? ਕਹਿੰਦੇ ਜੀ ਕਾਬਲ ਦੇ ਏਅਰਪੋਰਟ ਦੇ ਉੱਤੇ ਮੈਂ ਪਹੁੰਚ ਗਿਆ, ਜਿਵੇਂ ਕਿਵੇਂ ਅੱਖ ਬਚਾ ਕੇ ਮੈਂ ਜਹਾਜ਼ ਦੇ ਕੋਲੇ ਪਹੁੰਚ ਗਿਆ, ਨਾ ਮੇਰੇ ਕੋਲੇ ਪਾਸਪੋਰਟ ਆ, ਨਾ ਮੇਰੇ ਕੋਲੇ ਕੋਈ ਹੋਰ ਚੀਜ਼ ਆ, ਤੇ ਮੈਂ ਭਾਈ ਇੱਥੇ ਫਿਰ ਜਹਾਜ਼ ਦੇ ਗੇਅਰ ਦੇ ਵਿੱਚ ਹੀ ਲੁੱਕ ਕੇ ਬਹਿ ਗਿਆ, ਸਿਰਫ ਇੱਕ ਤਜਰਬਾ ਹਾਸਲ ਕਰਨ ਦੇ ਲਈ। ਮੈਂ ਆਪਣੇ ਦੋਸਤਾਂ ਨਾਲ ਗੱਲਾਂ ਬਾਤਾਂ ਕੀਤੀਆਂ ਸੀ ਵੀ ਭਾਈ ਇਵੇਂ ਵੀ ਹੋ ਸਕਦਾ, ਉਹ ਕਦੇ ਕਰਕੇ ਦਿਖਾ ਦੇ।
ਉਹ ਕਹਿੰਦਾ ਫਿਰ ਮੈਂ ਕਰਕੇ ਦਿਖਾਤਾ। ਹੁਣ ਇਹਨੂੰ ਵੀ ਨਹੀਂ ਪਤਾ ਵੀ ਇੱਥੇ ਭਾਰਤ ਦੇ ਵਿੱਚ ਇਹਨੂੰ ਕਿੰਨਾ ਸਮਾਂ ਰਹਿਣਾ ਪੈ ਸਕਦਾ, ਇਹ ਕਿੰਨਾ ਵੱਡਾ ਗਲਤ ਕੰਮ ਕਰ ਰਿਹਾ ਤੇ ਇਹਦੀ ਮੌਤ ਵੀ ਹੋ ਸਕਦੀ ਆ। ਪਰ ਇਹ ਬਚ ਵੀ ਗਿਆ ਤੇ ਇਹਨੂੰ ਵਾਪਸ ਵੀ ਭੇਜ ਦਿੱਤਾ ਗਿਆ। ਇਹਦੀ ਕਿਸਮਤ ਚੰਗੀ ਕਹਿ ਲਈਏ ਜਾਂ ਕਹਿ ਲਈਏ ਫਲਾਈਟ ਛੋਟੀ ਸੀ, ਫਲਾਈਟ ਘੱਟ ਉਡਾਣ ਸੀ, ਮਤਲਬ ਵੀ ਪੌਣੇ ਕੁ ਦੋ ਘੰਟਿਆਂ ਦੀ, ਇੱਕ ਘੰਟਾ ਤੇ ਮੇਰੇ ਖਿਆਲ ਚਾਲੀ ਕੁ ਮਿੰਟ ਦੀ ਸੀ, ਸ਼ਾਇਦ ਇਸ ਕਰਕੇ ਬਚ ਗਿਆ। ਪਰ ਤੁਸੀਂ ਸੋਚ ਕੇ ਦੇਖੋ ਵੀ ਇਹੋ ਜਿਹਾ ਵਰਤਾਰਾ ਕਿਵੇਂ ਹੋ ਸਕਦਾ। ਇੰਨੀ ਉਚਾਈ, ਮਾਈਨਸ ਟੈਂਪਰੇਚਰ, ਉੱਥੇ ਇੰਨੀਆਂ ਆਵਾਜ਼ਾਂ, ਕਿਉਂਕਿ ਜਦੋਂ ਆਪਾਂ ਜਹਾਜ਼ ਦੇ ਵਿੱਚ ਸਫ਼ਰ ਕਰਦੇ ਹਾਂ ਉਦੋਂ ਕੰਨਾਂ ਦੇ ਵਿੱਚ ਛਾਂ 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 ਆਵਾਜ਼ਾਂ ਆਉਂਦੀਆਂ ਰਹਿੰਦੀਆਂ। ਕਈ ਵਾਰੀ ਬੰਦਾ ਡਿਸਟਰਬ ਵੀ ਹੋ ਜਾਂਦਾ, ਭਾਵੇਂ ਪੰਦਰਾਂ ਘੰਟੇ ਦੀ ਫਲਾਈਟ ਹੋਵੇ, ਭਾਵੇਂ ਪੰਜ ਘੰਟੇ ਦੀ, ਭਾਵੇਂ ਦੋ ਘੰਟੇ ਦੀ। ਜਹਾਜ਼ ਦੇ ਇੰਜਣ ਦੀ ਆਵਾਜ਼ ਬਹੁਤ ਤੇਜ਼ ਹੁੰਦੀ, ਜਿਹੜੀ ਕਿ ਅੰਦਰ ਬੈਠੀਆਂ ਸਵਾਰੀਆਂ ਨੂੰ ਵੀ ਕਈ ਵਾਰੀ ਪਰੇਸ਼ਾਨ ਕਰਦੀ ਆ। ਪਰ ਜਿਹੜਾ ਬੈਠਾ ਹੀ ਇੰਜਣ ਦੇ ਕੋਲ ਹੋਵੇ, ਜਿਹੜਾ ਬੰਦਾ ਬੈਠਾ ਹੀ ਲੈਂਡਿੰਗ ਗੇਅਰ ਦੇ ਵਿੱਚ ਹੋਵੇ, ਉਹਦੇ ਤਾਂ ਕੰਨਾਂ ਦੇ ਪਰਦੇ ਪੱਟਣੇ ਕੁਦਰਤੀ ਆ। ਪਰ ਇਹ ਕੁਝ ਪਹਿਲੀ ਵਾਰ ਨਹੀਂ ਹੋਇਆ। ਉੱਨੀ ਸੌ ਛਿਆਨਵੇਂ ਨੂੰ ਚੇਤੇ ਕਰੋ, ਜਦੋਂ ਪੰਜਾਬ ਦੇ ਦੋ ਮੁੰਡੇ ਪ੍ਰਦੀਪ ਸੈਣੀ ਤੇ ਵਿਜੇ ਸੈਣੀ, ਦੋਵੇਂ ਸਕੇ ਭਰਾ, ਉਹ ਇਸੇ ਤਰੀਕੇ ਨਾਲ ਇਸੇ ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਤੋਂ ਉੱਡੇ। ਬ੍ਰਿਟਿਸ਼ ਏਅਰਵੇਜ਼ ਦਾ ਜਹਾਜ਼ ਸੀ, ਉਹਦੇ ਲੈਂਡਿੰਗ ਗੇਅਰਾਂ ਦੇ ਵਿੱਚ ਬੈਠੇ ਤੇ ਉਹਨਾਂ ਨੇ ਹੀਥਰੋ ਏਅਰਪੋਰਟ ਦੇ ਉੱਤੇ ਉਤਰਨਾ ਸੀ। ਉਹਨਾਂ ਦੇ ਵਿੱਚੋਂ ਇੱਕ ਉਤਰਨ ਦੇ ਵਿੱਚ ਕਾਮਯਾਬ ਹੋਇਆ, ਇੱਕ ਰਾਹ ਦੇ ਵਿੱਚ ਮਰ ਗਿਆ। ਇਹ ਦੋਵੇਂ ਮੁੰਡੇ ਕਿਉਂ ਇਸ ਤਰੀਕੇ ਦਾ ਰਿਸਕ ਲੈ ਕੇ ਗਏ, ਪ੍ਰਦੀਪ ਤੇ ਵਿਜੇ? ਇਹਨਾਂ ਦੋਵੇਂ ਸਕੇ ਭਰਾਵਾਂ ਦੀ ਇੱਕ ਦੀ ਮੇਰਾ ਖਿਆਲ ਉਸ ਵੇਲੇ ਉਮਰ ਤੇਈ ਚੌਵੀ ਸਾਲ ਸੀ, ਇੱਕ ਦੀ ਉਮਰ ਲਗਭਗ ਉੱਨੀ ਸਾਲ ਸੀ। ਕਿਉਂਕਿ ਉੱਨੀ ਸੌ ਛਿਆਨਵੇਂ ਦਾ ਦੌਰ ਸੀ ਜਿਹੜਾ, ਉਹ ਪੰਜਾਬ ਦੇ ਵਿੱਚ ਕਾਲੇ ਦੌਰ ਵਾਲਾ ਸੀ। ਪੁਲਿਸ ਮੁਲਾਜ਼ਮ ਕਈ ਚੰਗੇ ਵੀ ਸੀ, ਕਈ ਮਾੜੇ ਵੀ ਸੀ। ਜਿਹੜੇ ਮਾੜੇ ਸੀ ਉਹ ਇਹਨਾਂ ਨੂੰ ਜਾਣਬੁੱਝ ਕੇ ਠਿੱਠ ਕਰਦੇ ਸੀ। ਉਦੋਂ ਇਨਕਾਊਂਟਰ ਵੀ ਬੜਿਆਂ ਦੇ ਹੋਏ। ਇਹਨਾਂ ਨੂੰ ਡਰ ਸੀ ਵੀ ਭਾਈ ਪੁਲਿਸ ਸਾਨੂੰ ਇਸ ਤਰੀਕੇ ਨਾਲ ਨਿਸ਼ਾਨਾ ਬਣਾ ਸਕਦੀ ਆ। ਇਹਨਾਂ ਨੇ ਇੱਕ ਏਜੰਟ ਨਾਲ ਗੱਲ ਕੀਤੀ, ਮਨੁੱਖੀ ਤਸਕਰ ਨਾਲ ਗੱਲ ਕੀਤੀ। ਉਹਨੇ ਇਹ ਗੱਲ ਕਹੀ ਵੀ ਭਾਈ ਇੰਨੇ ਪੈਸੇ ਲਊਂਗਾ ਤੇ ਮੈਂ ਤੁਹਾਨੂੰ ਜਹਾਜ਼ ਦੇ ਵਿੱਚ ਬਿਠਾ ਕੇ, ਜਾਂ ਕਹਿ ਦਈਏ ਵੀ ਭਾਈ ਜਿੱਥੇ ਸਮਾਨ ਲੱਦਿਆ ਜਾਂਦਾ ਉੱਥੇ ਬਿਠਾ ਕੇ, ਜਾਂ ਜਿਵੇਂ ਕਿਵੇਂ ਵੀ ਮੈਂ ਤੁਹਾਨੂੰ ਇੱਥੋਂ ਉਡਾ ਦੂੰਗਾ, ਬਾਕੀ ਤੁਹਾਡੀ ਕਿਸਮਤ ਆ। ਲਓ ਜੀ, ਉਹਨੇ ਫਿਰ ਕਿਵੇਂ ਨਾ ਕਿਵੇਂ ਇਹਨਾਂ ਨੂੰ ਜਹਾਜ਼ ਦੇ ਕੋਲੇ ਪਹੁੰਚਾਇਆ। ਇਹ ਜਹਾਜ਼ ਦੇ ਫਿਰ ਲੈਂਡਿੰਗ ਗੀਅਰਾਂ ਦੇ ਵਿੱਚ ਇੱਕ ਉਧਰ ਇੱਕ ਉਧਰ ਬੈਠ ਗਿਆ ਤੇ ਫਿਰ ਜਹਾਜ਼ ਉੱਡ ਪਿਆ। ਫਿਰ ਜਦੋਂ ਜਹਾਜ਼ ਉੱਡਿਆ ਤੇ ਇੱਕ ਜਣਾ ਜਿਹੜਾ ਜਿਉਂਦਾ ਰਹਿ ਗਿਆ ਪ੍ਰਦੀਪ, ਉਹਦੀ ਜਿਹੜੀ ਕਹਾਣੀ ਆ ਉਹ ਲੂੰ ਕੰਡਾ ਖੜਾ ਕਰਦੀ ਆ। ਇਸ ਪ੍ਰਦੀਪ ਨੇ ਗੱਲ ਕਹੀ ਆ, ਕਹਿੰਦਾ ਵੀ ਭਾਈ ਹੀਥਰੋ ਏਅਰਪੋਰਟ ਦੇ ਉੱਤੇ ਜਦੋਂ ਜਹਾਜ਼ ਉਤਰਿਆ ਤੇ ਫਿਰ ਜਦੋਂ ਲੈਂਡਿੰਗ ਗੇਅਰ ਨੂੰ ਦੇਖਿਆ ਗਿਆ ਤੇ ਉਸ ਵੇਲੇ ਮੈਂ ਬੇਹੋਸ਼ ਹਾਲਤ ਦੇ ਵਿੱਚ ਮਿਲਿਆ। ਮੈਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਬੜੇ ਲੰਮੇ ਸਮੇਂ ਬਾਅਦ ਮੈਨੂੰ ਹੋਸ਼ ਆਈ। ਹੋਸ਼ ਆਉਣ ਤੋਂ ਬਾਅਦ ਮੈਂ ਇਹ ਪੁੱਛਿਆ ਜੀ ਕਿ ਮੇਰਾ ਭਰਾ ਕਿੱਥੇ ਆ? ਪੰਜਵੇਂ ਦਿਨ ਇਸ ਗੱਲ ਦਾ ਪਤਾ ਲੱਗਾ ਵੀ ਜਿਹੜਾ ਮੇਰਾ ਭਰਾ ਵਿਜੇ ਆ, ਉਹ ਤਾਂ ਜੀ ਦੋ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਜਦੋਂ ਸੀਗਾ ਜਹਾਜ਼, ਯਾਨੀ ਕਿ ਲੈਂਡ ਹੋ ਰਿਹਾ ਸੀ, ਤਾਂ ਰਿਚਮੰਡ ਖੇਤਰ ਦੇ ਵਿੱਚ, ਲੰਡਨ ਸਾਊਥ ਵੈਸਟ ਖੇਤਰ ਦੇ ਵਿੱਚ ਉਹ ਡਿੱਗ ਪਿਆ ਤੇ ਉਹਦੀ ਮੌਤ ਹੋ ਗਈ। ਉਹਦੀ ਲਾਸ਼ ਉੱਥੋਂ ਮਿਲ ਗਈ ਸੀ। ਫਿਰ ਅਠਾਰਾਂ ਸਾਲ ਦੇ ਕਰੀਬ ਕਰੀਬ ਪ੍ਰਦੀਪ ਦੇ ਉੱਤੇ ਕੇਸ ਚੱਲਿਆ, ਕਿਉਂਕਿ ਉਹ ਗਲਤ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਵੜਿਆ।
ਪੂਰੀ ਦੁਨੀਆ ਦੇ ਮੀਡੀਆ ਦੇ ਵਿੱਚ ਇਹ ਖਬਰ ਆਈ ਕਿ ਇੱਕ ਪੰਜਾਬੀ ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਹਾਜ਼ ਦੇ ਲੈਂਡਿੰਗ ਗੀਅਰ ਦੇ ਵਿੱਚ ਬੈਠ ਕੇ ਤੇ ਇੰਗਲੈਂਡ ਦੇ ਵਿੱਚ ਜਾਣ 'ਚ ਕਾਮਯਾਬ ਹੋਇਆ, ਜਿਹਦਾ ਸਕਾ ਭਰਾ ਮੁੱਕ ਗਿਆ, ਉਹ ਵੀ ਇਵੇਂ ਬੈਠਾ ਸੀ। ਕੇਸ ਚੱਲੀ ਗਿਆ, ਕੇਸ ਚੱਲੀ ਗਿਆ, ਚਲੋ ਅਖੀਰ ਦੇ ਉੱਤੇ ਇਸ ਬੰਦੇ ਨੂੰ ਯਾਨੀ ਕਿ ਪ੍ਰਦੀਪ ਨੂੰ ਇੰਗਲੈਂਡ ਦੀ ਨਾਗਰਿਕਤਾ ਮਿਲ ਗਈ। ਹੁਣ ਉਹਦੇ ਦੋ ਬੱਚੇ ਆ। ਉਹ ਪਤਾ ਲੱਗਾ ਜੀ ਕਿ ਇੱਥੇ ਹੀ ਏਅਰਪੋਰਟ ਦੇ ਕੋਲ ਹੀ ਇੱਕ ਨੌਕਰੀ ਕਰਦਾ, ਤੇ ਜਦੋਂ ਉਹ ਪੁਰਾਣੇ ਦਿਨਾਂ ਨੂੰ ਚੇਤੇ ਕਰਦਾ ਤੇ ਫਿਰ ਉਹਦੀਆਂ ਅੱਖਾਂ ਭਰ ਆਉਂਦੀਆਂ। ਉਹ ਇਹ ਗੱਲ ਕਹਿੰਦਾ, ਅਸੀਂ ਦੋਵੇਂ ਭਰਾ ਹੀ ਮੁੱਕ ਜਾਂਦੇ ਤੇ ਜਾਂ ਦੋਵੇਂ ਭਰਾ ਜਿਉਂਦੇ ਰਹਿੰਦੇ ਤੇ ਫਿਰ ਗੱਲ ਹੁੰਦੀ, ਮੇਰੀ ਜ਼ਿੰਦਗੀ ਦਾ ਬਹੁਤ ਕੁਝ ਲੁੱਟਿਆ ਗਿਆ। ਭਾਵੇਂ ਕਿ ਪ੍ਰਦੀਪ ਸੈਣੀ ਦੀ ਜ਼ਿੰਦਗੀ ਇਸ ਵੇਲੇ ਲੀਹ ਦੇ ਉੱਤੇ ਆ, ਪਰ ਜਦੋਂ ਉਹ ਪਿਛਲਖੁਰੀ ਝਾਤ ਮਾਰਦਾ, ਉਹਦਾ ਵੀ ਲੂੰ ਕੰਡਾ ਖੜਾ ਹੁੰਦਾ, ਉਹ ਵੀ ਬਹੁਤ ਕੁਝ ਬਿਆਨ ਕਰਦਾ। ਮਤਲਬ ਕਹਿਣ ਦਾ ਇਹ ਜੀ ਕਿ ਜੇਕਰ ਅੱਜ ਪੌਣੇ ਦੋ ਘੰਟੇ ਦਾ ਸਫ਼ਰ ਤੈਅ ਕਰਕੇ ਤੇਰਾਂ ਸਾਲ ਦਾ ਇੱਕ ਮੁੰਡਾ ਕਾਬੁਲ ਦੇ ਏਅਰਪੋਰਟ ਤੋਂ ਉੱਡ ਕੇ ਲੈਂਡਿੰਗ ਗੀਅਰ ਦੇ ਵਿੱਚ ਬੈਠ ਕੇ ਦਿੱਲੀ ਏਅਰਪੋਰਟ ਤੇ ਆਇਆ, ਤੇ ਭਾਈ ਦਸ ਘੰਟੇ ਦਾ ਸਫ਼ਰ ਤੈਅ ਕਰਕੇ ਦਿੱਲੀ ਤੋਂ ਹੀਥਰੋ ਏਅਰਪੋਰਟ ਲੰਡਨ ਦਾ ਸਫ਼ਰ ਲਗਭਗ ਦਸ ਘੰਟੇ ਦਾ ਤੈਅ ਕਰਕੇ, ਤੇ ਉਦੋਂ ਸੀ ਜੀ ਮਾਈਨਸ ਸੱਠ ਡਿਗਰੀ ਟੈਂਪਰੇਚਰ ਦੇ ਵਿੱਚ ਪ੍ਰਦੀਪ ਤੇ ਵਿਜੇ ਦੋ ਪੰਜਾਬੀ ਮੁੰਡੇ ਜੇ ਇਵੇਂ ਸਫ਼ਰ ਤੈਅ ਕਰ ਸਕਦੇ ਤੇ ਉਹਨਾਂ ਦੇ ਵਿੱਚੋਂ ਇੱਕ ਬਚ ਸਕਦਾ। ਇਹਦਾ ਮਤਲਬ ਇਹ ਹੈ ਜੀ ਕਿ ਮਜਬੂਰੀਆਂ ਦੇ ਵਿੱਚ ਜਾਂ ਕਹਿ ਦਈਏ ਰੁਜ਼ਗਾਰ ਦੀ ਖਾਤਰ ਜਾਂ ਕਹਿ ਦਈਏ ਰਿਸਕ ਲੈਣ ਦੀ ਭਾਵਨਾ ਦੇ ਕਰਕੇ ਬੰਦੇ ਪਹਿਲਾਂ ਵੀ ਇਦਾਂ ਕਰਦੇ ਆਏ ਆ, ਬੰਦੇ ਕਈ ਵਾਰੀ ਹੁਣ ਵੀ ਇਵੇਂ ਕਰਦੇ ਆ। ਮੈਂ ਜਦੋਂ ਵੀ ਇਹਨਾਂ ਮੁੰਡਿਆਂ ਦੀ ਕਹਾਣੀ ਪੜ੍ਹਦਾ ਤਾਂ ਮੇਰੇ ਚਿੱਤ ਦੇ ਵਿੱਚ ਆਉਂਦਾ ਵੀ ਮੈਂ ਕਦੇ ਨਾ ਕਦੇ ਪ੍ਰਦੀਪ ਸੈਣੀ ਦੀ ਇੰਟਰਵਿਊ ਜ਼ਰੂਰ ਕਰਾਂ ਵੀ ਉਹ ਕਿਹੜੇ ਕਾਰਨ ਸੀ ਜਿਹਦੇ ਕਰਕੇ ਇਸ ਤਰੀਕੇ ਦਾ ਫੈਸਲਾ ਕੀਤਾ। ਜਦੋਂ ਤੁਸੀਂ ਉੱਤੇ ਜਹਾਜ਼ ਉੱਡ ਰਿਹਾ ਸੀ, ਜਦੋਂ ਉੱਤੇ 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 ਜਾ ਰਿਹਾ ਸੀ, ਫਿਰ ਤੁਹਾਡੇ ਮਨ ਦੇ ਵਿੱਚ ਕੀ ਚੱਲਦਾ ਸੀ? ਜਦੋਂ ਤੂੰ ਆਪਣੇ ਭਰਾ ਦੇ ਵੱਲ ਵੇਖਦਾ ਸੀ ਉਦੋਂ ਤੈਨੂੰ ਕੀ ਮਹਿਸੂਸ ਹੁੰਦਾ ਸੀ? ਫਿਰ ਜਦੋਂ ਤੁਸੀਂ ਬੇਹੋਸ਼ ਹੋ ਕੇ ਉੱਥੇ ਹਸਪਤਾਲ ਦੇ ਵਿੱਚੋਂ ਮਿਲੇ ਆ ਤੇ ਜਦੋਂ ਹੋਸ਼ ਆਈ ਆ ਤੇ ਫਿਰ ਤੁਹਾਡੇ ਮਨ ਦੇ ਵਿੱਚ ਕੀ ਆਇਆ? ਤੇ ਉਸ ਤੋਂ ਬਾਅਦ ਅਠਾਰਾਂ ਸਾਲ ਦਾ ਕਹਿ ਦਈਏ ਵੀ ਕੇਸ ਕਿਵੇਂ ਝੱਲਿਆ, ਤੇ ਅੱਜ ਜਦੋਂ ਪੱਕੇ ਵੀ ਆ ਤੇ ਬੱਚੇ ਵੀ ਤੇ ਸੈੱਟ ਆ ਇੱਥੇ, ਤੇ ਹੁਣ ਮਨ ਦੇ ਵਿੱਚ ਕੀ ਚੱਲਦਾ ਵੀ ਉਦੋਂ ਰਿਸਕ ਲੈਣਾ ਚਾਹੀਦਾ ਸੀ ਕਿ ਨਹੀਂ? ਮੇਰਾ ਚਿੱਤ ਕਰਦਾ ਜੀ ਕਿ ਇਹ ਸਾਰੇ ਸਵਾਲ ਮੈਂ ਇਸ ਬੰਦੇ ਨੂੰ ਪੁੱਛਾਂ। ਜੇ ਕਦੇ ਮੌਕਾ ਮਿਲਿਆ, ਜੇ ਕਦੇ ਸੰਪਰਕ ਹੋਇਆ, ਤੇ ਮੇਰੀ ਜ਼ਿੰਦਗੀ ਦੀ ਇਹ ਇੱਛਾ ਕਿ ਇਸ ਬੰਦੇ ਦੇ ਨਾਲ ਮੈਂ ਖੁੱਲੀਆਂ ਗੱਲਾਂ ਬਾਤਾਂ ਕਰਾਂ। ਪਰ ਤੁਸੀਂ ਸੋਚ ਕੇ ਦੇਖੋ ਜੀ ਕਿ ਰਿਸਕ ਇਸ ਤਰੀਕੇ ਦੇ ਵੀ ਲਏ ਜਾਂਦੇ ਹਨ। ਰਿਸਕ ਪਾਰ ਤੋਂ ਪਾਰ ਆ, ਅੱਗੇ ਤੋਂ ਅੱਗੇ ਆ, ਇਸ ਤਰੀਕੇ ਦੇ ਰਿਸਕ ਵੀ ਲਏ ਜਾਂਦੇ ਆ। ਪੰਜਾਬੀ ਰਿਸਕ ਲੈ ਕੇ ਅੱਜ ਵੀ ਜਾਂਦੇ, ਕੋਈ ਡੌਂਕੀ ਲਾ ਕੇ ਜਾਂਦਾ, ਉਹਨਾਂ ਨੂੰ ਪਤਾ ਹੁੰਦਾ ਕਿ ਭਾਈ ਮੈਨੂੰ ਇੱਥੋਂ ਬੰਦੇ ਨੇ ਚੱਕਣਾ, ਇੱਥੇ ਪਹੁੰਚਾ ਦੇਣਾ, ਆਹ ਦਰਿਆ ਮੈਂ ਖੁਦ ਪਾਰ ਕਰਨਾ, ਆਹ ਮੈਂ ਜੰਗਲ ਖੁਦ ਪਾਰ ਕਰਨਾ। ਕਈ ਵਾਰੀ ਸਫਲ ਵੀ ਹੁੰਦੇ ਆ, ਕਈ ਵਾਰੀ ਅਸਫਲ ਵੀ ਹੁੰਦੇ ਆ। ਘਰ ਦੇ ਵਿੱਚੋਂ ਹੀ ਸਾਰਾ ਕੁਝ ਤੈਅ ਹੁੰਦਾ, ਪਰ ਟਾਇਰ ਦੇ ਕੋਲੇ, ਪਹੀਏ ਦੇ ਕੋਲੇ ਲੁੱਕ ਕੇ ਬਹਿ ਜਾਣਾ, ਨਾ ਕੋਲੇ ਕੋਈ ਏਅਰਪੋਰਟ ਆ, ਨਾ ਕੋਈ ਏਜੰਟ ਆ, ਨਾ ਕੋਲੇ ਕੋਈ ਹੋਰ ਸਮਾਨ ਆ। ਪਤਾ ਵੀ ਭਾਈ ਮੌਤ ਕਿਸੇ ਵੀ ਵੇਲੇ ਆ ਸਕਦੀ ਆ, ਪਰ ਜ਼ਿੰਦਗੀ ਬਚਾਉਣ ਦੇ ਲਈ ਜ਼ਿੰਦਗੀ ਦਾਅ ਦੇ ਉੱਤੇ ਵੀ ਲਾਉਣੀ ਪੈਂਦੀ ਆ। ਇਹ ਪ੍ਰਦੀਪ ਤੇ ਵਿਜੇ ਦੀ ਕਹਾਣੀ ਆ। ਤੇ ਜਗਿਆਸਾ ਤੇਰਾਂ ਸਾਲ ਦੇ ਮੁੰਡੇ ਨੂੰ ਇਵੇਂ ਸਫ਼ਰ ਕਰਾ ਸਕਦੀ ਲੈਂਡਿੰਗ ਗੀਅਰ ਦੇ ਵਿੱਚ ਬਹਿ ਕੇ, ਤੇ ਇਹ ਇੱਕ ਵੱਖਰੀ ਕਹਾਣੀ ਆ। ਪਰ ਤੁਹਾਨੂੰ ਪਤਾ ਹੋਣਾ ਕਿ ਅਫਗਾਨਿਸਤਾਨ ਦੇ ਵਿੱਚ ਕੁਝ ਕੁ ਸਮਾਂ ਪਹਿਲਾਂ ਤਾਲਿਬਾਨ ਨੇ ਆਪਦਾ ਰਾਜ ਸਥਾਪਿਤ ਕਰ ਲਿਆ ਸੀਗਾ। ਜਦੋਂ ਉੱਥੇ ਉਹ ਰਾਜ ਸਥਾਪਿਤ ਕਰ ਲਿਆ ਅਫਗਾਨਿਸਤਾਨ ਦੇ ਵਿੱਚ, ਪੰਦਰਾਂ ਅਗਸਤ ਤੇ ਵੀਹ ਸੌ ਇੱਕੀ ਦਾ ਵੇਲਾ, ਤਾਲਿਬਾਨ ਨੇ ਇੱਥੋਂ ਦੀ ਸੱਤਾ ਦੇ ਉੱਤੇ ਆਪਦਾ ਕਬਜ਼ਾ ਕਰ ਲਿਆ ਤੇ ਕਾਬਲ ਦੇ ਉੱਤੇ ਤਾਲਿਬਾਨ ਦੇ ਕੰਟਰੋਲ ਤੋਂ ਬਾਅਦ ਬਹੁਤ ਸਾਰੇ ਲੋਕ ਦੇਸ਼ ਛੱਡ ਛੱਡ ਕੇ ਇੱਥੋਂ ਭੱਜਣ ਲੱਗ ਪਏ। ਇੰਟਰਨੈਸ਼ਨਲ ਏਅਰਪੋਰਟ ਦੇ ਵਿੱਚ ਲੋਕ ਘੁਸ ਗਏ ਵੀ ਭਾਈ ਅਸੀਂ ਇੱਥੋਂ ਨਿਕਲਣਾ। ਫਿਰ ਉਸ ਤੋਂ ਬਾਅਦ ਅਫਗਾਨੀ ਨਾਗਰਿਕ ਆ ਜਿਹੜੇ ਉਹ ਕਿਸੇ ਵੀ ਤਰ੍ਹਾਂ ਜਿਹੜੇ ਦੇਸ਼ ਛੱਡ ਕੇ ਜਾਣਾ ਚਾਹੁੰਦੇ ਸੀ, ਉਹਨਾਂ ਦੇ ਨਾਲ ਫਿਰ ਉਹ ਕੁਝ ਹੋਇਆ ਜਿਹਦੀਆਂ ਅਸੀਂ ਹੁਣ ਤੱਕ ਵੀਡੀਓ ਵੇਖੀਆਂ। ਅਮਰੀਕਾ ਨੇ ਆਪਦੇ ਲੋਕਾਂ ਨੂੰ ਤੇ ਆਪਦੀ ਫੌਜ ਨੂੰ ਬੁਲਾਉਣ ਵਾਸਤੇ ਮਿਲਟਰੀ ਪਲੇਨ ਭੇਜੇ ਸੀ ਤੇ ਸੈਂਕੜੇ ਅਫਗਾਨੀ ਨਾਗਰਿਕ ਅਮਰੀਕਾ ਜਾਣ ਵਾਸਤੇ ਮਿਲਟਰੀ ਪਲੇਨ ਦੇ ਵਿੱਚ ਸਵਾਰ ਹੋ ਗਏ। ਕੁਝ ਅਫਗਾਨੀ ਲੋਕ ਆ ਜਿਹੜੇ ਅਮਰੀਕੀ ਪਲੇਨ ਦੇ ਪਹੀਆਂ ਦੇ ਨਾਲ ਲਟਕ ਗਏ ਸੀਗੇ ਤੇ ਇਸ ਦੌਰਾਨ ਉਹਨਾਂ ਦੀ ਅਸਮਾਨ ਦੇ ਵਿੱਚੋਂ ਡਿੱਗਣ ਕੇ ਡਿੱਗਣ ਕਰਕੇ ਮੌਤ ਵੀ ਹੋਈ ਤੇ ਇਹੋ ਜਿਹੀਆਂ ਖਬਰਾਂ ਵੀ ਆਈਆਂ। ਯਾਨੀ ਕਿ ਇੱਥੇ ਵੀ ਜ਼ਿੰਦਗੀ ਬਚਾਉਣ ਦੀ ਕਾਹਲ ਆ, ਕਿਉਂਕਿ ਇੱਥੇ ਮਾਹੌਲ ਇਹੋ ਜਿਹਾ ਬਣ ਗਿਆ, ਤਾਲਿਬਾਨ ਨੇ ਕਬਜ਼ਾ ਕਰ ਲਿਆ। ਲੋਕ ਇਹ ਚਾਹੁੰਦੇ ਜੀ ਕਿ ਜਹਾਜ਼ ਹੁਣ ਹੈਗਾ ਇੱਥੇ, ਪਤਾ ਨਹੀਂ ਜਹਾਜ਼ ਵੀ ਆਉਂਦਾ ਸਮੇਂ 'ਚ ਮਿਲਣਾ ਕਿ ਨਹੀਂ, ਕਿਵੇਂ ਅਸੀਂ ਜ਼ਿੰਦਗੀ ਬਚਣੀ ਆ, ਕਿਵੇਂ ਨਾ ਕਿਵੇਂ ਜਹਾਜ਼ ਨੂੰ ਹੀ ਫੜ ਲਈਏ, ਉਹਦੇ ਟਾਇਰ ਨੂੰ ਹੀ ਹੱਥ ਪੈ ਜੇ, ਜਹਾਜ਼ ਉੱਡਿਆ ਹੱਥ ਛੁੱਟਿਆ ਮਰ ਗਏ ਥੱਲੇ ਡਿੱਗ ਕੇ। ਉਵੇਂ ਹੀ ਇੱਥੇ ਜ਼ਿੰਦਗੀ ਬਚਾਉਣ ਦੀ ਕਾਹਲ ਆ। ਇਧਰੋਂ ਹੈਗੇ ਜੀ ਦੋ ਪੰਜਾਬੀਆਂ ਦੀ ਜਿਹੜੇ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਗਏ, ਉਹਨਾਂ ਦੀ ਜ਼ਿੰਦਗੀ ਬਚਾਉਣ ਦੀ ਕਾਹਲ ਆ। ਤੇ ਇਧਰ ਹੁਣ ਅਫਗਾਨਿਸਤਾਨ ਦੇ ਵੱਲੋਂ ਆਏ ਹੋਏ ਇੱਕ ਤੇਰਾਂ ਸਾਲ ਦੇ ਬੱਚੇ ਦੀ ਜਗਿਆਸਾ, ਉਹਦੀ ਜ਼ਿੰਦਗੀ ਨੂੰ ਖਤਰਾ ਨਹੀਂ ਹੈ ਜਗਿਆਸਾ, ਪਰ ਰਿਸਕ ਮੁੱਲ ਲੈਣ ਦੀ ਕਹਾਣੀ ਹੈ ਇਹ। ਰਿਸਕ ਕਿਵੇਂ ਮੁੱਲ ਲਏ ਜਾਂਦੇ ਆ? ਮਨੁੱਖੀ ਤਸਕਰੀ ਅੱਜ ਵੀ ਹੁੰਦੀ ਆ, ਪਰ ਉਹ ਤਸਕਰੀ ਤੇ ਇਸ ਤਰੀਕੇ ਦੇ ਨਾਲ ਲੈਂਡਿੰਗ ਗੀਅਰ ਦੇ ਵਿੱਚ ਲੁੱਕ ਕੇ ਜਾਣਾ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਅਸੀਂ ਬੜੀ ਵਾਰ ਸੁਣਦੇ ਵੀ ਭਾਈ ਰੇਲਵੇ ਵਾਲਿਆਂ ਨੇ, ਟੀਟੀ ਨੇ ਬੰਦੇ ਫੜ ਲਏ ਵੀ ਭਾਈ ਬਿਨਾਂ ਟਿਕਟ ਤੋਂ ਸਫ਼ਰ ਕਰਦੇ ਸੀ, ਬੱਸ ਦੇ ਵਿੱਚ ਚੈੱਕਰ ਵੜੇ। ਪਰ ਇਉਂ ਵੀ ਜਹਾਜ਼ ਦੇ ਵਿੱਚ ਵੀ ਸਫ਼ਰ ਮੁਫਤ ਦੇ ਵਿੱਚ ਹੁੰਦਾ, ਜ਼ਿੰਦਗੀ ਦਾਅ ਦੇ ਉੱਤੇ ਲਾ ਕੇ ਮੁਫਤ ਦੇ ਵਿੱਚ ਸਫ਼ਰ ਹੁੰਦਾ। ਇਹਦੇ ਵਿੱਚ ਏਅਰਪੋਰਟ ਅਥਾਰਟੀ ਦਾ ਵੀ ਕੋਈ ਹੱਥ ਨਹੀਂ ਹੁੰਦਾ। ਹਾਂ, ਇਹਦੇ ਵਿੱਚ ਉਹਨਾਂ ਦੀ ਨਾਕਾਮਯਾਬੀ ਜਾਂ ਨਲਾਇਕੀ ਜ਼ਰੂਰ ਝਲਕਦੀ ਆ, ਅਣਗਹਿਲੀ ਜ਼ਰੂਰ ਝਲਕਦੀ ਆ ਕਿ ਭਾਈ ਤੁਸੀਂ ਜਹਾਜ਼ ਰਨ ਕਰਦੇ ਹੋ, ਇਹ ਜਹਾਜ਼ਾਂ ਦਾ ਅੱਡਾ, ਤੇ ਭਾਈ ਕੋਈ ਵੀ ਬੰਦਾ ਕਿਵੇਂ ਨਾ ਕਿਵੇਂ ਝਕਾਨੀ ਦੇ ਕੇ ਇਸ ਥਾਂ ਦੇ ਉੱਤੇ ਪਹੁੰਚ ਜਾਂਦਾ। ਇਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਆ। ਪਰ ਮੈਨੂੰ ਉਹ ਸਾਰਾ ਪੁਰਾਣਾ ਵੇਲਾ, ਉਹ ਸਾਰੀ ਕਹਾਣੀ ਜਿਹੜੀ ਕਿ ਮੈਂ ਬਹੁਤ ਵਾਰ ਪੜ੍ਹੀ ਆ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਦੋ ਪੰਜਾਬੀ ਆ ਜਿਹੜੇ ਪ੍ਰਦੀਪ ਸੈਣੀ ਤੇ ਵਿਜੇ ਸੈਣੀ ਕਿਵੇਂ ਉੱਡੇ ਸੀ ਤੇ ਕਿਹੜੇ ਕਾਰਨ ਕਰਕੇ ਲੈਂਡਿੰਗ ਗੀਅਰ ਦੇ ਵਿੱਚ ਵੜੇ ਸੀ, ਉਹ ਕਹਾਣੀ ਮੈਨੂੰ ਇਸ ਤੇਰਾਂ ਸਾਲ ਦੇ ਮੁੰਡੇ ਦੀ ਕਹਾਣੀ ਪੜ੍ਹ ਕੇ ਫੇਰ ਚੇਤੇ ਆ ਗਈ ਆ। ਇਹਨਾਂ ਦੋਵਾਂ ਕਹਾਣੀਆਂ ਦਾ ਚੇਤਾ ਆਉਣ ਤੋਂ ਬਾਅਦ ਅਫਗਾਨਿਸਤਾਨ ਦੇ ਵਿੱਚੋਂ ਉੱਡ ਕੇ ਆਪਦੀ ਜ਼ਿੰਦਗੀ ਬਚਾਉਣ ਦੇ ਲਈ ਅਮਰੀਕਾ ਦੇ ਵੱਲ ਜਾਣ ਦੇ ਚਾਹਵਾਨ ਜਿਹੜੇ ਕਿ ਬਸ ਐਂ ਝੂਟ ਗਏ ਪਲੇਨ ਦੇ ਨਾਲ, ਤੇ ਉਹ ਡਿੱਗ ਕੇ ਮਰ ਗਏ, ਉਹਨਾਂ ਦੀ ਕਹਾਣੀ ਚੇਤੇ ਆ ਗਈ। ਹੋ ਸਕਦਾ ਤੁਹਾਡੇ ਕੋਲੇ ਹੋਰ ਵੀ ਕਹਾਣੀ ਹੋਵੇ, ਤੁਹਾਡੇ ਕੋਲੇ ਹੋਰ ਵੀ ਵੇਰਵੇ ਹੋਣ, ਉਹ ਮੇਰੀ ਜਾਣਕਾਰੀ ਦੇ ਵਿੱਚ ਵਾਧਾ ਕਰ ਦਿਓ। ਪਰ ਵੈਸੇ ਜੇ ਆਪਾਂ ਗੱਲ ਕਰੀਏ ਥੋੜ੍ਹੀ ਜਿਹੀ ਵਿਸ਼ੇ ਤੋਂ ਬਾਹਰਲੀ, ਤਾਂ ਭਾਰਤ ਦੇ ਏਅਰਪੋਰਟਾਂ ਦੇ ਉੱਤੇ ਤੇ ਭਾਰਤ ਦੀ ਏਅਰਲਾਈਨ ਦੇ ਵਿੱਚ ਜੋ ਜੋ ਕੁਝ ਚੱਲਦਾ ਆਪਾਂ ਜਾਣਦੇ ਹਾਂ। ਕੁਝ ਦਿਨ ਪਹਿਲਾਂ ਦੀ ਗੱਲ ਆ, ਕਾਨਪੁਰ ਤੋਂ ਜਹਾਜ਼ ਉੱਡ ਕੇ ਦਿੱਲੀ ਦੇ ਵੱਲ ਆਉਣਾ ਤੇ ਉਹਦੇ ਵਿੱਚ ਸਾਰੀਆਂ ਸਵਾਰੀਆਂ ਬੈਠ ਗਈਆਂ, ਡੇਢ ਸੌ ਤੋਂ ਵੱਧ ਸਵਾਰੀਆਂ। ਜਦੋਂ ਡੇਢ ਸੌ ਤੋਂ ਵੱਧ ਸਵਾਰੀਆਂ ਬੈਠ ਗਈਆਂ, ਜਹਾਜ਼ ਦੀਆਂ ਤਾਕੀਆਂ ਬੰਦ ਹੋ ਗਈਆਂ ਤੇ ਜਿਹੜੀਆਂ ਏਅਰ ਹੋਸਟਸ ਆ ਉਹਨਾਂ ਨੇ ਬਚਾਅ ਦੇ ਸਾਧਨ ਜਿਵੇਂ ਕਿ ਹੱਥ ਖਿਲਾਰ ਕੇ ਜਾਂ ਉਹਨਾਂ ਨੇ ਇਸ ਤਰੀਕੇ ਨਾਲ ਕਰਕੇ ਜਾਣਕਾਰੀ ਦੇਤੀ। ਤੇ ਉਸ ਵੇਲੇ ਜਹਾਜ਼ ਦੇ ਵਿੱਚ ਭੱਜਿਆ ਫਿਰਦਾ ਇੱਕ ਚੂਹਾ ਦਿਸਿਆ। ਚੂਹਾ ਦਿਸਿਆ ਤੇ ਸਵਾਰੀਆਂ ਨੇ ਰੌਲਾ ਪਾ ਲਿਆ। ਰੌਲਾ ਪੈ ਗਿਆ ਤੇ ਭਾਈ ਉੱਥੇ ਜਿਹੜਾ ਏਅਰ ਹੋਸਟਸ ਆ ਜਾਂ ਜਿਹੜੇ ਹੋਰ ਬਾਕੀ ਸਟਾਫ ਮੈਂਬਰ ਆ ਉਹ ਵੀ ਘਬਰਾ ਗਏ। ਫਿਰ ਉਹ ਸਾਰੀਆਂ ਸਵਾਰੀਆਂ ਤਾਕੀਆਂ ਖੋਲ੍ਹ ਕੇ ਬਾਹਰ ਕੱਢੀਆਂ। ਤਿੰਨ ਘੰਟੇ ਇਸ ਚੂਹੇ ਨੂੰ ਫੜਨ ਦੇ ਉੱਤੇ ਪੂਰੇ ਸਟਾਫ ਨੇ ਲਾਏ ਤੇ ਫਿਰ ਤਿੰਨ ਘੰਟੇ ਬਾਅਦ ਡੀ ਬੋਰਡਿੰਗ ਕਰਕੇ ਇਹਨਾਂ ਨੂੰ ਫਿਰ ਉਡਾਇਆ ਗਿਆ, ਫਿਰ ਇਹਨਾਂ ਨੂੰ ਭੇਜਿਆ ਗਿਆ। ਇਉਂ ਵੀ ਹੁੰਦਾ। ਬਹੁਤ ਸਾਰੀਆਂ ਖਬਰਾਂ ਆਉਂਦੀਆਂ ਜਿਹੜੀਆਂ ਕਈ ਵਾਰੀ ਉੱਭਰ ਕੇ ਸਾਹਮਣੇ ਆਉਂਦੀਆਂ, ਕਈ ਵਾਰੀ ਛੋਟੀਆਂ ਰਹਿ ਜਾਂਦੀਆਂ, ਪਰ ਜਹਾਜ਼ਾਂ ਨਾਲ ਸੰਬੰਧਿਤ ਇਹੋ ਜਿਹੀਆਂ ਖਬਰਾਂ ਕਈ ਵਾਰੀ ਹੈਰਾਨ ਵੀ ਕਰਦੀਆਂ ਤੇ ਕਈ ਵਾਰੀ ਪਰੇਸ਼ਾਨ ਵੀ ਕਰਦੀਆਂ। ਸੋ ਜ਼ਿੰਦਗੀ ਬੜੀ ਕੀਮਤੀ ਆ, ਪਰ ਜ਼ਿੰਦਗੀ ਨੂੰ ਦਾਅ ਤੇ ਲਾਉਣਾ ਕਈ ਵਾਰੀ ਬੰਦੇ ਲਈ ਜ਼ਰੂਰੀ ਹੋ ਜਾਂਦਾ, ਕਈ ਵਾਰੀ ਮਜਬੂਰੀ ਹੋ ਜਾਂਦਾ, ਕਈ ਵਾਰੀ ਚਾਅ ਹੁੰਦਾ, ਕਈ ਵਾਰੀ ਰਿਸਕ ਲੈਣ ਦੀ ਆਦਤ ਹੁੰਦੀ, ਰਿਸਕ ਲੈਣ ਦਾ ਸੁਭਾਅ ਹੁੰਦਾ। ਇਹ ਅੱਜ ਵਾਲੀ ਜਿਹੜੀ ਕਹਾਣੀ ਆ ਮੈਨੂੰ ਬੜਾ ਹੈਰਾਨ ਕਰਦੀ ਆ, ਕਿਉਂਕਿ ਅਸੀਂ ਦਿੱਲੀ ਏਅਰਪੋਰਟ ਦੇ ਉੱਤੇ ਜਦੋਂ ਜਾਂਦੇ ਆ ਉਦੋਂ ਕਿਸੇ ਦਾ ਕੋਈ ਤਜਰਬਾ, ਕਿਸੇ ਦਾ ਕੋਈ ਤਜਰਬਾ ਹੁੰਦਾ, ਬੰਦੇ ਦੇ ਅੰਦਰ ਜਾਣ ਦੀ ਚਾਹਨਾ ਹੁੰਦੀ ਜੇਕਰ ਵੀਜ਼ਾ ਹੋਵੇ ਤਾਂ। ਪਰ ਕਈ ਵਾਰੀ ਪੰਜਾਬੀ ਮੁੰਡੇ ਜਾਂ ਗੈਰ ਪੰਜਾਬੀ ਮੁੰਡੇ ਜਾਂਦੇ ਆ, ਇਮੀਗ੍ਰੇਸ਼ਨ ਕਾਊਂਟਰ ਤੇ ਗਏ, ਉਹ ਇਹ ਗੱਲ ਕਹਿੰਦੇ ਵੀ ਭਾਈ ਤੁਹਾਡਾ ਤਾਂ ਵੀਜ਼ਾ ਨਕਲੀ ਆ। ਫੜਨਾ ਹੁੰਦਾ ਜਹਾਜ਼ ਤੇ ਫੜ ਕੇ ਲੈ ਜਾਂਦੀ ਪੁਲਿਸ, ਚਲੇ ਜਾਂਦੇ ਜੇਲ੍ਹ ਦੇ ਵਿੱਚ, ਪਹੁੰਚਣਾ ਹੁੰਦਾ ਬਾਹਰਲੇ ਦੇਸ਼। ਇਹੋ ਜਿਹੀਆਂ ਕਹਾਣੀਆਂ ਵੀ ਆਉਂਦੀਆਂ। ਸੋ ਆਪਣੀ ਜ਼ਿੰਦਗੀ ਦਾ, ਆਪਣੇ ਭਵਿੱਖ ਦਾ, ਆਪਣੇ ਪੈਸੇ ਦਾ, ਆਪਣੇ ਮਾਪਿਆਂ ਦਾ, ਆਪਣੀ ਇੱਜ਼ਤ ਦਾ, ਸਭ ਦਾ ਖਿਆਲ ਰੱਖਿਆ ਕਰੋ। ਇੱਕ ਨੰਬਰ ਦੇ ਵਿੱਚ ਬਾਹਰ ਜਾਣਾ ਬਿਲਕੁਲ ਮਾੜੀ ਗੱਲ ਨਹੀਂ ਤੇ ਦੋ ਨੰਬਰ ਦੇ ਵਿੱਚ ਜਾਣ ਬਾਰੇ ਸੋਚਣਾ ਵੀ ਨਹੀਂ ਚਾਹੀਦਾ ਤੇ ਰਿਸਕ ਇੰਨਾ ਵੱਡਾ ਨਾ ਲੱਗੇ ਕਿ ਜ਼ਿੰਦਗੀ ਦਾ ਪਤਾ ਹੀ ਨਾ ਲੱਗੇ ਵੀ ਭਾਈ ਪੰਜ ਮਿੰਟ ਬਾਅਦ ਮੁੱਕਣੀ ਕਿ ਪੰਜ ਸਕਿੰਟਾਂ ਦੇ ਬਾਅਦ।